ਧਾਰੀਵਾਲ ਤੋਂ ਅਯੁੱਧਿਆ ਵਿੱਚ ਸ਼੍ਰੀ ਰਾਮ ਜੀ ਲੱਲਾ ਦੇ ਦਰਸ਼ਨ ਕਰਨ ਵਾਸਤੇ ਸਮਾਜ ਸੇਵਕ ਮਿੱਠੂ ਮਹਾਜਨ ਅਤੇ ਬੀਜੇਪੀ ਧਾਰੀਵਾਲ ਮੰਡਲ ਪ੍ਰਧਾਨ ਜੋਤੀ ਮਹਾਜਨ ਦੇ ਪ੍ਰਬੰਧਾਂ ਹੇਠ ਤਕਰੀਬਨ 200 ਸ਼ਰਧਾਲੂ ਅਯੁੱਧਿਆ ਲਈ ਰਵਾਨਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੇਂਦਰ ਸਰਕਾਰ ਵੱਲੋਂ ਅਯੁੱਧਿਆ ਵਿੱਚ ਸ਼੍ਰੀ ਰਾਮ ਭਗਤਾਂ ਦੇ ਜਾਣ ਵਾਸਤੇ ਇੱਕ ਸਪੈਸ਼ਲ ਟ੍ਰੇਨ ਆਸਥਾ ਚਲਾਈ ਗਈ ਹੈ, ਜੋ ਅੱਜ ਗੁਰਦਾਸਪੁਰ ਤੋਂ ਤਕਰੀਬਨ 1 ਵਜੇ ਰਵਾਨਾ ਹੋਈ, ਜਿਸ ਦੇ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਤਕਰੀਬਨ 1400 ਸ਼ਰਧਾਲੂ ਇਸ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਹਨ। ਇਹ ਟ੍ਰੇਨ ਨੂੰ ਅਯੁੱਧਿਆ ਵਿੱਚ ਪਹੁੰਚਣ ਤੇ ਤਕਰੀਬਨ 20 ਘੰਟੇ ਲੱਗਣਗੇ। ਰਾਮ ਭਗਤਾਂ ਨੇ ਦੱਸਿਆ ਕਿ ਇਸ ਟ੍ਰੇਨ ਵਿੱਚ ਮੈਡੀਕਲ ਸਹੂਲਤ, ਖਾਣ ਪੀਣ ਦਾ ਬਹੁਤ ਹੀ ਖਾਸ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਸਾਰਿਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਵੀ ਕੀਤਾ। ਵੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਜੈ ਸ਼੍ਰੀ ਰਾਮ! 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 ਜੈ ਸ਼੍ਰੀ ਰਾਮ!
ਵੇਖ ਕਿੱਥੇ ਆ? ਲੈ ਕੇ ਆਓ।
महाराज की जय।
ਲਾਓ ਇੱਕ
सियावर रामचंद्र
महाराज की जय। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੋਤੀ ਮਹਾਜਨ ਦੀ ਅਗਵਾਈ 'ਚ 150 ਜਣਾ ਅੱਜ ਗੁਰਦਾਸਪੁਰੋਂ ਰਾਮ ਜੀ ਦੇ ਦਰਸ਼ਨ ਕਰਨ ਚੱਲਾ ਹੈ। ਮੈਂ ਸਾਰੇ ਹੀ ਸ਼ਹਿਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪੂਰਾ ਇੱਥੇ ਸਹਿਯੋਗ ਕੀਤਾ ਹੈ ਖਾਣੇ ਦਾ। ਇਹ ਟ੍ਰੇਨ 'ਚ ਇੰਨੀ ਸੁਵਿਧਾ ਵੇਖ ਕੇ ਇੰਨੀ ਖੁਸ਼ੀ ਹੋਈ ਹੈ ਕਿ ਹਰ ਚੀਜ਼ ਦਾ ਪ੍ਰਬੰਧ ਹੈ। ਏਸੀ ਟ੍ਰੇਨ ਤੇ ਨਹੀਂ ਹੈਗੀ, ਪਰ ਫੈਸਿਲਿਟੀ ਏਸੀ ਤੋਂ ਤਾਂ ਵਾ। ਇੱਕ ਵੀਆਈਪੀ ਹੁੰਦੀ ਹੈ, ਵੀਵੀਆਈਪੀ ਇਹਨਾਂ ਨੇ ਸਿਸਟਮ ਕੀਤਾ ਹੈ। ਉੱਥੇ ਸਾਡਾ ਰਹਿਣ ਦਾ ਅਰੇਂਜਮੈਂਟ ਹੈ, ਖਾਣ ਪੀਣ ਦਾ ਅਰੇਂਜਮੈਂਟ ਹੈ। ਮੈਂ ਬਹੁਤ ਹੀ ਧੰਨਵਾਦ ਕਰਦਾ ਹਾਂ ਆਪਣੇ ਜਿਹੜੇ ਇੱਥੋਂ ਦੇ ਜ਼ਿਲ੍ਹਾ ਪ੍ਰਧਾਨ ਹੈ ਸ਼ੇਰਵੀਰ ਜੀ ਹੋਣਾਂ ਦਾ, ਆਪਣੇ ਧਾਰੀਵਾਲ ਦੇ ਜਿਹੜੇ ਮੰਡਲ ਪ੍ਰਧਾਨ ਜੋਤੀ ਮਹਾਜਨ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਅਰੇਂਜਮੈਂਟ ਇਹਨਾਂ ਕੋਲ ਸਰਕਾਰ, ਮੋਦੀ ਸਰਕਾਰ ਵੱਲੋਂ ਕਰਵਾਇਆ ਹੈ। ਬਹੁਤ ਹੀ ਧੰਨਵਾਦ ਹੈ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਦੱਸ ਦਿਓ ਹੋਰ ਕਿਹੜੀ ਜਗ੍ਹਾ ਤੋਂ?
ਮੈਂ ਧਾਰੀਵਾਲ ਜੋਤੀ ਮਹਾਜਨ, ਮੰਡਲ ਪ੍ਰਧਾਨ ਬੀਜੇਪੀ, ਉੱਥੋਂ ਆਇਆ।
ਜਿਹੜੀ ਸੰਗਤ ਹੈ ਧਾਰੀਵਾਲ ਤੋਂ?
ਇੱਥੋਂ ਕੋਈ 155 ਕੁ ਸੰਗਤ ਚੱਲੀ ਆ ਧਾਰੀਵਾਲ ਤੋਂ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ? ਕਿੱਦਾਂ ਦਾ?
ਨਹੀਂ, ਆਹ ਤੇ ਦੇਖਣ ਨੂੰ ਸਭ ਪਤਾ ਹੀ ਲੱਗਾ ਲੋਕਾਂ ਦੇ ਬਾਰੇ, ਜਿੰਨੀ ਆਸਥਾ ਵਾ ਭਗਵਾਨ ਸ਼੍ਰੀ ਰਾਮ ਦੇ ਪ੍ਰਤੀ, ਅਯੋਧਿਆ ਧਾਮ ਦੇ ਪ੍ਰਤੀ, ਤੁਹਾਡੇ ਦੇਖਣ 'ਚ ਹੀ ਹਾਲੇ ਤੇ ਕਾਫੀ ਲੋਕ ਨਿਰਾਸ਼ ਹੋ ਕੇ ਰਹੇ ਆ ਕਿ ਜਿਨ੍ਹਾਂ ਦੀਆਂ ਸੀਟਾਂ ਨਹੀਂ ਹੋ ਸਕੀਆਂ। ਖੈਰ, ਉਹ ਸਰਕਾਰ ਦੇ ਆਉਣ ਵਾਲੇ ਟਾਈਮ 'ਚ ਹੋਰ ਅੱਛੇ ਪ੍ਰਬੰਧ ਆ, ਹੋਰ ਟ੍ਰੇਨਾਂ ਆਉਣੀਆਂ, ਸਾਰਿਆਂ ਲਈ ਮਤਲਬ ਕਿ ਦਰਸ਼ਨ ਹੋਣਗੇ ਵਾਰੀ-ਵਾਰੀ। ਜੋ ਸਿਸਟਮ ਆ ਬਹੁਤ ਵਧੀਆ ਚੱਲਦਾ ਪਿਆ ਵਾ। ਬਾਕੀ ਲੋਕਾਂ 'ਚ ਬਹੁਤ ਖੁਸ਼ੀ ਦੀ ਲਹਿਰ ਆ।
ਪਹਿਲਾਂ ਜਿਹੜੇ ਗੁਰਦਾਸਪੁਰ ਨੂੰ ਪਠਾਨਕੋਟ ਜਾਂ ਅੰਮ੍ਰਿਤਸਰ ਤੋਂ ਲੈਣੀ ਪੈਂਦੀ ਸੀ ਟ੍ਰੇਨ ਆਸਥਾ ਸਪੈਸ਼ਲ, ਗੁਰਦਾਸਪੁਰ ਸਪੈਸ਼ਲ ਜਾ ਰਹੀ ਹੈ, ਉਸ ਸੰਬੰਧੀ ਕੀ ਕਹਿਣਾ?
ਇਸ ਬਾਰੇ ਜੀ ਇਹੀ ਆਪਣੀ ਸਰਕਾਰ ਦਾ, ਸੈਂਟਰ ਸਰਕਾਰ ਦਾ, ਮੋਦੀ ਜੀ ਦਾ ਬਹੁਤ ਧੰਨਵਾਦ ਕਰਨੇ ਆ ਕਿ ਸਾਡੀ ਤੇ ਪੰਜਾਬ ਦੀ ਲੀਡਰਸ਼ਿਪ ਆ, ਜਿਨ੍ਹਾਂ ਨੇ ਇਸ ਬਾਰੇ ਮਤਲਬ ਕਿ ਧਿਆਨ ਦਿੱਤਾ ਕਿ ਜਿੰਨੇ ਵੀ ਅਯੋਧਿਆ ਧਾਮ ਨੂੰ ਪਸੰਦ ਕਰਨ ਵਾਲੇ ਬੰਦੇ ਆ, ਉਹਨਾਂ ਨੂੰ ਦਰਸ਼ਨ ਕਰਾਏ ਜਾਣ ਬੜੇ ਸਹੀ ਢੰਗ ਨਾਲ। ਇਸ ਕਰਕੇ ਉਹਨਾਂ ਨੇ ਆਹ ਸਾਰਾ ਉਪਰਾਲਾ ਕੀਤਾ ਵਾ।
ਕਿੱਦਾਂ ਦਾ ਉਤਸ਼ਾਹ ਪਾਇਆ ਜਾ ਰਿਹਾ ਭਗਤਾਂ ਵੱਲੋਂ, ਸੰਗਤਾਂ ਵੱਲੋਂ ਜਿਹੜੀ ਟ੍ਰੇਨ ਜਾ ਰਹੀ ਹੈ?
ਭਗਤਾਂ ਦੇ ਤਾਂ ਮੂੰਹ ਤੇ ਹਰ ਵੇਲੇ ਸ਼੍ਰੀ ਰਾਮ ਹੀ ਜੈਕਾਰੇ ਲੱਗਦੇ ਪਏ ਆ ਜੀ।
ਜੈ ਸ਼੍ਰੀ ਰਾਮ।
ਹਾਂਜੀ, ਆਪਣਾ ਔਰ ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ?
ਜੀ, ਮੈਂ ਨਿਧੀ ਮਹਾਜਨ, ਜੋਤੀ ਮਹਾਜਨ ਦੀ ਵਾਈਫ, ਮੰਡਲ ਪ੍ਰਧਾਨ ਦੀ। ਅਸੀਂ ਸਾਰੀ ਸੰਗਤ ਧਾਰੀਵਾਲ ਤੋਂ ਆਏ ਹਾਂ, 150 200 ਸੰਗਤ ਹੈ। ਮੋਦੀ ਸਰਕਾਰ ਨੇ ਜੋ ਟ੍ਰੇਨ ਚਲਾਈ ਹੈ ਅਯੋਧਿਆ ਲਈ, ਅਸੀਂ ਉੱਥੇ ਚੱਲੇ ਆ ਅਯੋਧਿਆ ਦੇ ਦਰਸ਼ਨ ਲਈ। ਅਸੀਂ ਮੋਦੀ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਜੋ ਉਹਨਾਂ ਨੇ ਇੰਨੇ ਵਧੀਆ ਅਰੇਂਜਮੈਂਟ ਕੀਤੇ ਦੇ ਆ, ਬਹਿਣ ਦੇ, ਖਲੋਣ ਦੇ, ਖਾਣ ਪੀਣ ਦੇ। ਸਭ ਸੰਗਤ ਬਹੁਤ ਖੁਸ਼ ਹੈ। ਜੈ ਸ਼੍ਰੀ ਰਾਮ।
ਇਹ ਟ੍ਰੇਨ ਕਿਹੜੀ ਜਗ੍ਹਾ ਤੋਂ ਚੱਲੀ ਹੈ?
ਟ੍ਰੇਨ ਤਾਂ ਗੁਰਦਾਸਪੁਰ ਤੋਂ ਜਾ ਰਹੀ ਹੈ।
ਇਹ ਕਿੰਨੇ ਦਿਨਾਂ ਵਾਸਤੇ ਜਾ ਰਹੀ ਹੈ?
3 ਦਿਨਾਂ ਲਈ ਜਾ ਰਹੀ ਹੈ।
ਤੇ ਵਾਪਸ ਫਿਰ ਇੱਥੇ ਆਏਗੀ?
ਹਾਂਜੀ, ਵਾਪਸ ਇੱਥੇ ਹੀ ਆਉਣੀ ਹੈ।
ਵਿਕਾਸ ਗੁਪਤਾ ਮੇਰਾ ਨਾਮ ਹੈ ਜੀ, ਜਨਰਲ ਸਕੱਤਰ ਡਿਸਟ੍ਰਿਕਟ ਗੁਰਦਾਸਪੁਰ।
ਜਿਹੜੀ ਅੱਜ ਆਸਥਾ ਸਪੈਸ਼ਲ ਟ੍ਰੇਨ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਆਸਥਾ ਟ੍ਰੇਨ ਜਿਹੜੀ ਜਾ ਰਹੀ ਹੈ ਜੀ, ਰਾਮ ਭਗਤਾਂ ਦੀ ਆਸਥਾ ਨੂੰ ਦੇਖਦੇ ਹੋਏ ਸਾਡੇ ਕੇਂਦਰ ਸਰਕਾਰ ਨੇ ਆਸਥਾ ਟ੍ਰੇਨ ਸ਼ੁਰੂ ਕੀਤੀ ਹੈ। ਭਗਤਾਂ ਵਿੱਚ ਬਹੁਤ ਹੀ ਉਤਸ਼ਾਹ ਵਾ ਪ੍ਰਭੂ ਰਾਮ ਜੀ ਦੇ ਦਰਸ਼ਨ ਕਰਨ ਲਈ। ਅਸੀਂ ਕੇਂਦਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੂਰੇ ਭਾਰਤ ਵਿੱਚੋਂ ਲੋਕਾਂ ਦੀ ਆਸਥਾ ਨੂੰ ਦੇਖਦੇ ਹੋਏ ਇਹ ਟ੍ਰੇਨਾਂ ਚਲਾਈਆਂ ਨੇ। ਕੁਛ 9 ਤਰੀਕ ਨੂੰ ਵੀ ਟ੍ਰੇਨ ਗਈ ਆ ਅਯੋਧਿਆ ਧਾਮ ਲਈ, ਉਹ 23 ਤਰੀਕ ਨੂੰ ਪਠਾਨਕੋਟ ਤੋਂ ਟ੍ਰੇਨ ਜਾਣੀ ਆ। ਤੇ ਕੁਛ ਭਗਤ ਜਿਹੜੇ ਸਾਡੇ ਰਹਿ ਗਏ ਨੇ, ਉਹ ਮਾਰਚ ਮਹੀਨੇ ਪਹਿਲੇ ਹਫਤੇ ਸਾਨੂੰ ਟ੍ਰੇਨ ਦੁਬਾਰਾ ਮਿਲਣ ਜਾ ਰਹੀ ਹੈ ਮੋਦੀ ਜੀ ਯੋਗੀ ਸਹਿਯੋਗ ਦੇ ਨਾਲ। ਉਹਨਾਂ ਦੀ ਸਾਰਿਆਂ ਦੀ ਜਿਹੜੀ ਆਸਥਾ ਉਹ ਦਰਸ਼ਨ ਕਰਨ ਦੀ ਹੈ ਤੇ ਸਾਰਿਆਂ ਨੂੰ ਦਰਸ਼ਨ ਜਿਹੜੇ ਆ ਕੇਂਦਰ ਸਰਕਾਰ ਵੱਲੋਂ ਕਰਵਾਏ ਜਾਣਗੇ।
ਤੁਸੀਂ ਕਿੱਦਾਂ ਦੀ ਫੈਸਿਲਿਟੀ ਰਹੀ ਟ੍ਰੇਨ ਤੇ, ਕਿੱਦਾਂ ਦਾ ਉਹਨਾਂ ਦਾ ਇੰਤਜ਼ਾਮ ਰਿਹਾ?
ਮੈਂ ਜੀ 9 ਤਰੀਕ ਨੂੰ ਗਿਆ ਸੀ ਪਠਾਨਕੋਟ ਤੋਂ, ਬਹੁਤ ਵਧੀਆ ਫੈਸਿਲਿਟੀ ਆ। ਤੁਸੀਂ ਹੁਣ ਵੀ ਜਾ ਕੇ ਟ੍ਰੇਨ ਦੇ ਵਿੱਚ ਚੈੱਕ ਕਰ ਸਕਦੇ ਹੋ ਵੀ ਜਿਹੜੀ ਚੱਦਰ ਆ ਥੱਲੇ ਵਿਛਾਉਣ ਲਈ, ਉਹ ਪੈਕ ਆ ਇੱਕ ਰੈਪਰ ਦੇ ਵਿੱਚ। ਕੰਬਲ ਜਿਹੜਾ ਬਿਲਕੁਲ ਸਾਫ਼ ਆ, ਪਿੱਲੋ ਬਿਲਕੁਲ ਸਾਫ਼ ਆ। ਚੈੱਕ ਕਰੋ ਤੁਸੀਂ ਜਾ ਕੇ ਟ੍ਰੇਨ 'ਚ, ਤੁਸੀਂ ਵੀ ਨਜ਼ਰ ਮਾਰੋ, ਟ੍ਰੇਨ ਬਿਲਕੁਲ ਸਾਫ਼ ਸੁਥਰੀ ਟ੍ਰੇਨ ਆ। ਦਿਹਾੜੀ 'ਚ ਤਿੰਨ ਵਾਰੀ ਸਵੀਪਰ ਆਉਂਦਾ, ਚਾਰ ਵਾਰੀ ਸਵੀਪਰ ਆਉਂਦਾ, ਸਾਫ਼ ਕਰਕੇ ਜਾਂਦਾ। ਤਿੰਨ ਟਾਈਮ ਖਾਣਾ ਮਿਲਦਾ, ਦੋ ਟਾਈਮ ਚਾਹ ਜਿਹੜੀ ਆ ਉਹ ਪੱਕੀ ਮਿਲਦੀ, ਪਾਣੀ ਦੀ ਬੋਤਲ ਨਾਲ ਮਿਲਦੀ ਆ। ਹਰ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਆ ਸਰਕਾਰ ਨੇ ਪ੍ਰੋਵਾਈਡ ਕੀਤੀ ਆ। ਮੈਂ ਰਾਮ ਭਗਤਾਂ ਨੂੰ ਇਹ ਆਸ਼ਵਾਸਨ ਦਵਾਨਾ ਵੀ ਅੱਜ ਜਿਹੜੀ ਟ੍ਰੇਨ ਜਾ ਰਹੀ ਹੈ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਹਨਾਂ ਨੂੰ ਕੋਈ ਵੀ ਪ੍ਰੋਬਲਮ ਜਿਹੜੀ ਦਰਸ਼ਨ ਕਰਨ ਤੋਂ ਘਰ ਵਾਪਸੀ ਤੱਕ ਕੋਈ ਨਹੀਂ ਆਣੀ ਹੈਗੀ।